ਉਹ ਨਾਮ ਰਾਜਪਿੰਦਰ ਕੌਰ ਆ ਕੀ ਹੋਇਆ ਇਹ ਸੋਣ ਮੈਂ 14 ਤਰੀਕ ਨੂੰ ਆਪਣੀ ਮਾਸੀ ਦੇ ਘਰੋਂ ਆਈ ਆ ਪਹਿਲਾਂ ਵੀ ਮੇਰੇ ਨਾਲ ਲੜਾਈ ਕੀਤੀ ਤੇ ਮੈਂ 14 ਤਰੀਕ ਨੂੰ ਮਾਸੀ ਦੇ ਘਰੋਂ ਆਈ ਆ ਉਹਨੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਸੱਸ ਨੇ ਨਾਨ ਨੇ ਤੇ ਮੇਰੇ ਘਰ ਵਾਲੇ ਨੇ ਕੀ ਨਾਮ ਹੈ ਸੱਸ ਦਾ ਨਾਮ ਸ਼ਰਨਜੀਤ ਕੌਰ ਹੈ ਨਨਾਂ ਦਾ ਨਾਮ ਮਨਪ੍ਰੀਤ ਕੌਰ ਹੈ ਤੇ ਉਹ ਮਾਲਪੁਰ ਵੀ ਆਈ ਆ ਤੇ ਘਰ ਵਾਲੇ ਦਾ ਨਾਮ ਇਕਬਾਲ ਸਿੰਘ ਹੈ ਫਿਰ ਉਨੀ ਮੇਰੇ ਕੁੱਟਮਾਰ ਕਰਨ ਤੋਂ ਬਾਅਦ ਉਨੀ ਮੇਰੀਆਂ ਲੱਤਾਂ ਵਾਹ ਪੜੀਆਂ ਤੇ ਮੈਂ ਆਪਣੀ ਜਾਨ ਛੜਾ ਕੇ ਗਵਾਂਡੀਆਂ ਦੇ ਘਰ ਭੱਜੀਆਂ ਤੇ ਉਨੀ ਮੈਨੂੰ ਪਾਣੀ ਪਿਲਾਇਆ ਉਨੀ ਮੈਨੂੰ ਪੁੱਛਿਆ ਕਿ ਪੋਤ ਤੂੰ ਘਰ ਆ ਗਈਆਂ ਉਹ ਸੰਟੀ ਦਾ ਨਾਮ ਬਿੰਦਰ ਆ ਤੇ ਮੈਂ ਉਥੋਂ ਮੈਨੂੰ ਇਹ ਫੇ ਦੋਨੇ ਚਨੇ ਲੈ ਆਏ ਆ ਮੇਰਾ ਘਰ ਵਾਲਾ ਤੇ ਮੇਰੀ ਸੱਸ ਆਣਿਆਂ ਤੋਂ ਬਾਅਦ ਉਨੀ ਮੇਰੇ ਮੂੰਹ ਦੇ ਵਿੱਚ ਜ਼ਹਿਰ ਪਾਈ ਆ ਨਨਾਨ ਨੇ ਜਰਮੋਲ ਤੋਂ ਬਾਅਦ ਨਾ ਨਾ ਮੇਰੇ ਚਪੇੜਾਂ ਕਾਫੀ ਛੱਡੀਆਂ ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਕਿ ਮੈਨੂੰ ਕੀ ਹੋਇਆ ਕਿ ਨਹੀਂ ਹੋਇਆ ਮੈਡਮ ਇਸ ਤੋਂ ਪਹਿਲਾਂ ਵੀ ਕੁਝ ਹੋਇਆ ਹੈ ਜਾਂ ਪਹਿਲੀ ਵਾਰੀ ਐਕਟੀਵਿਟੀ ਹੈ ਨਹੀਂ ਪਹਿਲਾਂ ਵੀ ਹੋਇਆ ਪਹਿਲਾਂ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਦੀ ਸੀ ਕਿਉਂਕਿ ਮੇਰੇ ਮਾਪੇ ਹੈ ਨਹੀਂ ਸੀ ਕਿ ਮੈਂ ਮਾਸੀਆਂ ਨੇ ਪਾਲਿਆ ਸੀ ਕਾ ਮੈਂ ਮਾਸੀਆਂ ਨੂੰ ਕੁਝ ਨਹੀਂ ਸੀ ਦੱਸਦੀ ਹੁੰਦੀ ਬਟ ਹੁਣ ਉਹ ਨਹੀਂ ਕੋਈ ਜ਼ਿਆਦਾ ਹੀ ਕਰਤਾ ਸੀਗਾ ਮੇਰੀ ਮਾਸੀਆਂ ਨੂੰ ਵੀ ਬਾਹਰੋਂ ਫੋਨ ਆਇਆ ਕਿ ਤੁਹਾਡੀ ਕੁੜੀ ਮਾਰ ਦਿੱਤੀ ਗਈ ਆ ਕੀ ਮੰਗ ਕਰਦੇ ਹੋ ਮੈਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੇ ਚਾਹੁੰਦੀ ਆ ਕਿਉਂਕਿ ਅੱਜ ਮੇਨ ਨਾ ਹੋਇਆ ਕੱਲੂ ਕਿਸੇ ਹੋਰ ਦੀ ਧੀ ਪੈਣਾ ਹੋਊਗਾ ਇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਕਿਉਂਕਿ ਮੇਰੇ ਘਰ ਵਾਲੇ ਦਾ ਬਾਹਰ ਰਿਲੇਸ਼ਨ ਚੱਲਦਾ ਸੀ ਬਹੁਤ ਘੜ ਦੀ ਕੁੜੀ ਨਾਲ ਉਹੀ ਮੈਨੂੰ ਕਹਿੰਦੀ ਆ ਕਿ ਇਹਨਾਂ ਕਟਮਾਰ ਕਰ ਤੇ ਇਹ ਤੋਂ ਡਿਵੋਰਸ ਲੈ ਮੈਂ ਤੇਨਾਂ ਵਿਆਹ ਕਰਵਾਉਣਾ ਆ ਮੈਨੇ ਕੁਝ ਰਿਲੇਸ਼ਨ ਜਿਹੜਾ ਚੱਲ ਰਿਹਾ ਸੀ ਕਦੋਂ ਦਾ ਤੁਹਾਨੂੰ ਪਤਾ ਲੱਗਦਾ ਕਿ ਰਿਲੇਸ਼ਨ ਮੈਨੂੰ ਤਾਂ ਹਲੇ ਥੋੜੇ 3 ਮਹੀਨੇ ਹੋਏ ਆ ਪਤਾ ਲੱਗਦੇ ਜਿਵੇਂ ਬੋਲਦੀ ਸੀ ਕਿ ਉਹਨੂੰ ਛੱਡ ਦੇ ਕਹਿੰਦਾ ਉਹਨੂੰ ਨਹੀਂ ਛੱਡਣਾ ਤੈਨੂੰ ਛੱਡਣਾ ਕਹਿੰਦਾ ਤੇ ਤੋਂ ਡਿਵੋਰਸ ਲੈਣਾ ਆ ਮੇਰਾ ਨਾਮ ਰਾਜਵਿੰਦਰ ਕਾਹਵਾ ਜਿਹੜਾ ਪਿੰਡਾ ਤੋਂ ਮੇਰਾ ਪਿੰਡ ਹੈਗਾ ਆ ਪੱਟੀ ਮੇ ਪੱਟੀ ਮੇਰੇ ਪੇਕੀਆ ਮੇਰੇ ਅਮੈਜ ਹੋਈ ਹੋ ਕੇ ਲਬਰੂਨ ਚ ਪਰ ਹੁਣ ਮੈਂ ਪੱਟੀ ਰਹਿਨੀ ਕਿਉਂਕਿ ਮੇਰੇ ਉੱਤੇ ਮੰਮੀ ਡੈਡੀ ਹੋਇਆ ਸੀਗਾ ਤੁਸੀਂ ਕੁੜੀ ਇਹ ਮੇਰੀ ਭਾਣ ਜੀ ਆ ਸਰ ਪਰ ਇਹਦੇ ਨਾਲ ਕੁੱਟਮਾਰ ਹੁੰਦੀ ਸੀ ਇਹਨੇ ਕਦੇ ਸਾਨੂੰ ਅੱਜ ਤਾਈਂ ਦੱਸਿਆ ਨਹੀਂ ਤਾਂ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ ਸਾਨੂੰ ਬਾਹਰੋਂ ਲੋਕਾਂ ਦੇ ਮਤਲਬ ਉਹ ਲੋਕਾਂ ਨੇ ਸਾਨੂੰ ਫੋਨ ਕੀਤਾ ਕਿ ਉਹਨਾਂ ਨੇ ਰਾਤ ਦੀ ਸਾਡੀ ਕੁੜੀ ਨੂੰ ਕੁੱਟਮਾਰ ਦਿੱਤਾ ਹੈ ਤਾਂ ਉਹ ਮੋਕ ਚੁੱਕੀ ਹੈ ਵੀ ਤੁਸੀਂ ਪਹੁੰਚ ਜਾਓ ਮੈਨੂੰ ਯਕੀਨ ਨਹੀਂ ਸੀ ਹੁੰਦਾ ਮੈਂ ਕਦੇ ਕਿਸੇ ਨੂੰ ਫੋਨ ਕਰਕੇ ਕਿਸੇ ਨੂੰ ਫੋਨ ਕਰ ਫਿਰ ਅਸੀਂ ਪਹੁੰਚੇ ਆਂ ਅਸੀਂ ਕੁੜੀ ਨੂੰ ਲੈ ਕੇ ਇੱਥੇ ਆਏ ਆਂ ਤਾਂ ਇੱਥੇ ਦਾ ਹਾਲਾਤ ਪਰੋਨੇ ਪਏ ਆਂ ਤਾਂ 2-3 ਦਿਨ ਹੋ ਗਏ ਆ ਇਹਨੂੰ ਤਾਂ ਬਿਲਕੁਲ ਸੁੱਤ ਨਹੀਂ ਸੀ ਉਹਨਾਂ ਨੇ ਇੰਨੀ ਕੋ ਕੁੱਤੀ ਆ ਤਾਂ ਇਹਨੂੰ ਕੁੱਟ ਕੇ ਜ਼ਹਿਰ ਪੁਲਾਈਓ ਜਿੱਤੇ ਸ਼ਿਕਾਇਤ ਵੀ ਕੀਤੀ ਹੈ ਤੁਸੀਂ ਇਸ ਸਬੰਧ ਵਿੱਚ ਹਾਂਜੀ ਇਸ ਸਬੰਧ ਵਿੱਚ ਸ਼ਿਕਾਇਤ ਵੀ ਕੀਤੀ ਹੈ ਪਰਚਾ ਕਟਾਇਆ ਹਾਂਜੀ ਅਸੀਂ ਪਰਚਾ ਕਟਾ ਦਿੱਤਾ ਹੈ ਹਾਂਜੀ ਦੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਹਾਂ ਜੇ ਉਹ ਅੱਜ ਸਾਡੀ ਧੀ ਦੇ ਨਾਲ ਹੋਇਆ ਇਹ ਕਿਸੇ ਧੀ ਦੇ ਨਾਲ ਬਿਨਾਂ ਹੋਊਗਾ ਨਾ ਤਾਂ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਾਨੂੰਨੀ ਤੌਰ ਤੇ ਉੱਤੇ ਤੇ ਜਿਸ ਜਨਾਨੀ ਦੇ ਨਾਲ ਉਹਦੇ ਰਿਲੇਸ਼ਨ ਹੋ ਅੱਜ ਇਸ ਜਨਾਨੀ ਨੇ ਸਾਡੀ ਧੀ ਦਾ ਘਰ ਪਟਿਆ ਉਸ ਜਨਾਨੀ ਨੂੰ ਵਿੱਚ ਨਾਲ ਸਜ਼ਾ ਮਿਲਣੀ ਚਾਹੀਦੀ ਉਹਦੇ ਵਿੱਚ ਨਾ ਇੱਕ ਲੜਕੀ ਪ੍ਰਿਯੰਕਾ ਨੇ ਦੱਸਿਆ ਸੀ ਤੱਕ ਕਿ ਉਹਨੂੰ ਉਹਦੇ ਇਨ-ਲਾਸ ਬਲੋਂ ਚਾਹਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਦੋ ਦਿਨ ਤੱਕ ਠੀਕ ਨਹੀਂ ਸੀ ਲੜਕੀ ਤੇ ਉਹਦਾ अनफिट ਦਿੱਕਤੀ ਡਾਕਟਰ ਉਸ ਨੂੰ ਜੋ ਉਹ ਇਸ ਤਰ੍ਹਾਂ ਦੀ ਉਹ ਬਿਆਨ ਦੇਗੀ ਤੇ ਦੇਰੀ ਹੈ ਇਨ ਫੈਕਟ ਚਲੇ ਸੀ ਸਾਹ ਉਹ ਕੀ ਬੈਠੇ ਨੇ ਤੇ ਉਸੇ ਸਾਥ ਵੀ ਆਪਾਂ ਕਾਰਵਾਈ ਅਮਲ ਦੇਸ਼ ਕਰਨ